ਮੈਨੂੰ ਕਹਿੰਦੇ ਵੀ ਤੈਨੂੰ ਮਿਸਤਰੀ ਬਣਾ ਦਿਆਂਗੇ, ਪਰ ਮੈਨੂੰ ਕਰੰਡੀ ਫੜਾਉਣੀ ਤਾਂ ਨਹੀਂ ਸਿਖਾਈ, ਮੈਨੂੰ ਜੀਭ ਵਾਲੀ ਗੋਲੀ ਤੇ ਜ਼ਰੂਰ ਲਾਤਾ ਜੀ ਇਹਨਾਂ ਨੇ।
ਹਾਂ। ਅੱਛਾ
ਮੈਂ ਤੁਹਾਨੂੰ ਕਹਾਂ ਕਿ ਤੁਸੀਂ ਨਸ਼ਾ ਕਰੋ, ਤੁਸੀਂ ਕਰ ਲਓਗੇ ਮੇਰੇ ਕਹੇ ਤੇ?
ਜੀ। ਨਹੀਂ ਮੈਂ
ਇਹਨੇ ਤਾਂ ਮੇਰਾ ਜਮਾ ਘਰ ਪੱਟ ਕੇ ਰੱਖਤਾ। ਇਹ ਕਹਿੰਦਾ ਸੀ ਨਸ਼ੇ ਤੇ ਨਹੀਂ ਲਾਉਂਦੇ ਕਿਸੇ ਨੂੰ।
ਦਸ ਫੁੱਟ ਉੱਚਾ ਖੜਾ ਪੈੜ ਤੇ, ਨਸ਼ੇ ਵਾਲੇ ਬੰਦੇ ਨੂੰ ਮੈਂ ਨਾਲ ਲੈ ਕੇ ਡਿੱਗ ਗਿਆ, ਮਰ ਗਿਆ, ਮੇਰੇ ਜੁੰਮੇ ਪਊ ਨਾ।
ਜੀ। ਹਾਂ ਹਾਂ ਜੀ
ਹੁਣ ਜਦੋਂ ਇਹ ਮੈਨੂੰ ਪਲੇਟਾਂ ਚੜਾਉਣ ਵਾਸਤੇ ਤਾਂ ਖੜਾ ਦਿੰਦਾ ਖਿੱਚਣ ਵਾਸਤੇ, ਤਾਂ ਮੈਂ ਉਦੋਂ ਨਹੀਂ ਡਿੱਗ ਸਕਦਾ।
ਜੀ। ਇੱਕ ਮਜ਼ਦੂਰ ਦਿਹਾੜੀਦਾਰ ਨੇ ਮਿਸਤਰੀ ਨਾਲ ਰੌਲਾ ਪਾਇਆਗਾ, ਕੀ ਗੱਲਬਾਤ ਆ ਆਪਾਂ ਪੁੱਛਾਂਗੇ। ਨਾਲ ਜਿਹੜੇ ਉਹਨਾਂ ਦੇ ਗਵਾਂਢੀ ਵੀ ਖੜੇ ਆ, ਦਿਹਾੜੀਦਾਰ ਜਿਹੜਾ ਬੰਦਾ ਲੇਬਰ ਦਾ ਕੰਮ ਕਰਦਾ ਉਹ ਵੀ ਖੜਾਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਗੱਲ ਕੀ ਹੈ ਤੁਹਾਡੀ ਜੀ, ਕੀ ਮਸਲਾ ਬਣ ਗਿਆ ਜੀ?
ਮਸਲਾ ਇਹ ਹੈ ਜੀ, ਮੈਂ ਪਹਿਲਾਂ ਤਾਂ ਮੈਂ ਪੜ੍ਹਿਆ ਲਿਖਿਆ ਹੈਗਾਗਾ, ਮੈਨੂੰ ਨੌਕਰੀ ਨਾ ਮਿਲਣ ਕਰਕੇ, ਕੋਈ ਰੁਜ਼ਗਾਰ ਨਾ ਮਿਲਣ ਕਰਕੇ ਮੈਂ ਸੋਚਿਆ ਚਲੋ ਮੈਂ ਕੋਈ ਕੰਮ ਸਿੱਖ ਲੈਣਾ।
ਜੀ ਜੀ।
ਹੋਇਆ ਕਿ ਜਦੋਂ ਮੈਂ ਇਹਦੇ ਨਾਲ ਕੰਮ ਤੇ ਜਾਣ ਲੱਗ ਗਿਆ, ਇਹ ਮੈਨੂੰ ਕਹਿੰਦਾ ਮਿਸਤਰੀ ਬਣਨ ਵਾਸਤੇ ਕੋਈ ਨਸ਼ਾ ਪੱਤਾ ਕਰਨਾ ਪੈਂਦਾ।
ਜੀ ਜੀ
ਮੈਂ ਤਾਂ ਇਹਨੂੰ ਆਪਦਾ ਗੁਰੂ ਮੰਨਿਆ ਸੀ, ਹੁਣ ਹੁਣ ਗੁਰੂ ਦੀ ਹਰ ਗੱਲ ਮੰਨਣੀ ਪੈਂਦੀ ਹੈਗੀ ਜੀ।
ਜੀ। ਜੀ
ਇਹ ਮੈਨੂੰ ਕੀ ਕਰਦਾ ਸੀ, ਜਦੋਂ ਮੈਂ ਦਿਹਾੜੀ ਤੇ ਆ ਜਾਂਦਾ ਸਵੇਰੇ ਮੈਨੂੰ ਭੁੱਕੀ ਦਾ ਚਮਚਾ ਖਵਾ ਦਿੰਦਾ, ਤੇ ਮੈਂ ਸਾਰੀ ਦਿਹਾੜੀ ਮਸ਼ੀਨ ਵਾਂਗੂ ਕੰਮ ਕਰਦਾ ਰਹਿੰਦਾ।
ਜੀ ਜੀ।
ਸਾਰੀ ਦਿਹਾੜੀ ਮੰਨ ਲਓ ਸਿਰ ਤੇ ਮੇਰੇ ਬੱਠਲ ਹੀ ਰਹਿੰਦਾ ਸੀਗਾ।
ਜੀ।
ਤੇ ਹੁਣ ਤਾਂ
ਤੁਸੀਂ ਵੀ ਨਾਲ ਕੰਮ ਕਰਦੇ ਹੋ?
ਮੇਰਾ ਨਾਮ ਲੱਡੂ ਹੈ ਜੀ, ਮੈਂ ਇੱਕ ਮਜ਼ਦੂਰ ਹਾਂ। ਮੈਂ ਬਾਈ ਤੋਂ ਪਹਿਲਾਂ ਠੇਕੇਦਾਰ ਨਾਲ ਲੱਗਿਆ ਸੀਗਾ ਕੰਮ ਤੇ ਜੀ, ਤੇ ਮੈਨੂੰ ਕੰਮ ਕਰਦਾ ਕਰਦਾ ਮੈਂ ਜਦੋਂ ਕੁਝ ਦਿਨ ਹੋਏ ਤੇ ਮੈਨੂੰ ਕਹਿੰਦੇ ਵੀ ਆਹ ਤੂੰ ਕੈਪਸੂਲ ਖਾ ਲਾ, ਵੀ ਇਹਦੇ ਨਾਲ ਤੂੰ ਫੁਰਤੀ ਨਾਲ ਕੰਮ ਕਰੇਂਗਾ।
ਅੱਛਾ ਜੀ। ਜੀ ਜੀ। ਅੱਛਾ।
ਤੇ ਮੈਂ ਹੌਲੀ ਹੌਲੀ ਲੱਗ ਗਿਆ ਮੈਂ, ਤੇ ਮੈਂ ਇਹਨਾਂ ਨਾਲ ਕੰਮ ਤੇ ਲੱਗਿਆ ਰਿਹਾ। ਜਦੋਂ ਇਹਨਾਂ ਨੇ ਪੈਸੇ ਅੱਧੇ ਦੇਣੇ ਕਰਤੇ ਸ਼ੁਰੂ ਮੈਨੂੰ, ਤੇ ਮੇਰਾ ਅੱਧਾ ਮੇਰਾ ਨਸ਼ੇ ਨਾਲ ਨ- ਨਸ਼ੇ 'ਚ ਨਿਕਲ ਜਾਂਦਾ ਸੀਗਾ, ਤੇ ਮੇਰੇ ਘਰ ਦੇ ਹਾਲਾਤ ਮਾੜੇ ਹੋ ਗਏ।
ਹਾਂ। ਹਾਂ। ਜੀ।
ਇਹਨਾਂ ਨੇ ਮੈਂ ਰੋਟੀ ਰੋਟੀ ਪੈਣ ਮਾਰਾ ਇਹਨਾਂ ਦੇ ਮੈਂ ਲੜ ਲੱਗਾ ਸੀਗਾ ਠੇਕੇਦਾਰ ਦੇ, ਤੇ ਇਹਨਾਂ ਨੇ ਮੇਰੀ ਜ਼ਿੰਦਗੀ ਬਰਬਾਦ ਕਰਤੀ ਜਮਾਂ।
ਹਾਂ। ਠੇਕੇਦਾਰ ਸਾਹਿਬ, ਤੁਹਾਡੇ ਤੇ ਬਹੁਤ ਵੱਡੇ ਇਲਜ਼ਾਮ ਲੱਗ ਰਹੇ ਆ, ਤੁਸੀਂ ਨਸ਼ਾ ਵੇਚਣ ਲੱਗ ਗਏ ਕਿ ਠੇਕੇਦਾਰੀ ਕੋਈ ਤੁਸੀਂ ਆਪਣਾ ਬਿਜ਼ਨਸ ਚਲਾਉਂਦੇ ਹੋ?
ਦੇਖੋ ਜੀ, ਸਰਾਸਰ ਇਹ ਗਲਤ ਗੱਲਾਂ ਕਰ ਰਹੇ ਆ।
ਜੀ।
ਮੈਂ ਇੱਕ ਕਿਰਤੀ ਬੰਦਾ, ਮੈਂ ਕਿਰਤ ਕਰਕੇ ਆਪਦਾ ਘਰ ਭਰਦਾ ਤੇ ਨਾਲੇ ਜਿਹੜੇ ਮੇਰੇ ਨਾਲ ਮਜ਼ਦੂਰ ਕੰਮ ਕਰਦੇ ਆ ਉਹਨਾਂ ਦਾ ਵੀ ਮੈਂ ਘਰ ਪਾਲਦਾ, ਠੀਕ ਹੈ।
ਜੀ। ਜੀ।
ਨਸ਼ਾ ਦੇਖੋ ਜੀ, ਅੱਜ ਦੇ ਟਾਈਮ 'ਚ ਜਿਹੜੇ ਹੈ ਕੋਈ ਵੀ ਨਸ਼ਾ ਕਿਸੇ ਨੂੰ ਕਿਸੇ ਤੇ ਲਾ ਨਹੀਂ ਸਕਦਾ। ਹੁਣ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਨਸ਼ਾ ਕਰੋ, ਤੁਸੀਂ ਕਰ ਲਓਗੇ ਮੇਰੇ ਕਹੇ ਤੇ?
ਜੀ ਜੀ। ਨਹੀਂ, ਮੈਂ ਤੁਹਾਡੇ ਕਹਿਣ ਤੇ ਨਸ਼ੇ ਤੇ ਨਹੀਂ ਲੱਗਦਾਗਾ, ਤੁਸੀਂ ਕੰਮ ਲੈਣਾ ਇਹਨਾਂ ਤੋਂ, ਤੁਸੀਂ ਤਾਂ ਨਸ਼ੇ ਤੇ ਲਾਏ ਆ।
ਮੈਂ ਸਾਰੀ ਗੱਲ ਤੁਹਾਨੂੰ ਦੱਸਦਾ ਜੀ, ਜਦੋਂ ਮੈਨੂੰ ਘੱਟੋ ਘੱਟ ਵੀਹ ਸਾਲ ਹੋ ਗਏ ਮਿਸਤਰੀ ਬੁਣੇ ਦਾ ਕੰਮ ਕਰਦੇ ਨੂੰ, ਠੀਕ ਹੈ ਜੀ।
ਜੀ ਜੀ ਜੀ।
ਰਾਜ ਮਿਸਤਰੀ ਦਾ ਮੈਂ ਕੰਮ ਕਰਦਾ ਚਨਾਈ ਦਾ, ਮੇਰੇ ਕੋਲ ਕਿੰਨੇ ਠੇਕੇ ਚੱਲਦੇ ਰਹਿੰਦੇ ਹੈਗੇ, ਠੀਕ ਆ।
ਜੀ। ਜੀ।
ਹੁਣ ਮੇਰੇ ਨਾਲ ਬਹੁਤੇ ਮਜ਼ਦੂਰ ਇਹੋ ਜਿਹੇ ਜਿਹੜਾ ਵੀ ਨਸ਼ੇ ਨੂੰ ਹੱਥ ਵੀ ਨਹੀਂ ਲਾਉਂਦੇ, ਠੀਕ ਆ।
ਜੀ। ਜੀ।
ਹੁਣ ਉਹਨਾਂ ਨੂੰ ਵੀ ਮੈਂ ਲਿਆ ਦੂੰ, ਆਹ ਮੇਰੇ ਨਾਲ ਬਜ਼ੁਰਗ ਖੜੇ ਆ, ਕੰਮ ਇਹਨਾਂ ਤੋਂ ਜ਼ਿਆਦਾ ਕਰਦੇ ਆ, ਕੋਈ ਨਸ਼ਾ ਨਹੀਂ ਕਰਦੇ, ਕੋਈ ਕੁਛ ਨਹੀਂ।
ਜੀ। ਜੀ।
ਹੁਣ ਇਹਨਾਂ ਨੂੰ ਮੈਂ ਜੇ ਮੈਂ ਹੀ ਲਾਉਣਾ ਹੋਵਾਂ, ਮੈਂ ਵੇਚਦਾ ਹੋਵਾਂ ਤੇ ਇਹਨਾਂ ਨੂੰ ਵੀ ਲਾ ਸਕਦਾ ਸੀ, ਪਰ ਇਹ ਕੋਈ ਨਸ਼ਾ ਨਹੀਂ ਕਰਦੇਗੇ।
ਜੀ। ਜੀ।
ਹੁਣ ਗੱਲ ਪਤਾ ਕੀ ਹੈ ਜੀ, ਜੋ ਅੱਜ ਦੇ ਟਾਈਮ 'ਚ ਮਜ਼ਦੂਰ ਮਿਲਦਾ ਨਹੀਂਗਾ ਕੰਮ ਦੇ ਲਈ, ਜਦੋਂ ਕੰਮ ਕਰਾਉਣੇ ਆ ਅਸੀਂ ਮਜ਼ਦੂਰ ਨਹੀਂ ਮਿਲਦਾ।
ਅੱਛਾ ਜੀ। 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 ਜੀ।
ਅਸੀਂ ਜਦੋਂ ਜਾਣੇ ਆਉਣੇ ਆ ਜੀ, ਕਿਸੇ ਨੂੰ ਵੀ ਪੁੱਛਦੇ ਆ ਮਜ਼ਦੂਰ ਨੂੰ, ਉਹ ਇਹੀ ਕਹਿੰਦਾ ਬਈ ਜੀ ਅਹ, ਸਮਾਨ ਲੱਗੂਗਾ, ਠੀਕ ਆ, ਸਮਾਨ ਦੇ ਦਿਓ, ਕੰਮ ਜਿੰਨਾ ਮਰਜ਼ੀ ਕਰਾਈ ਜਾਓ।
ਜੀ। ਜੀ। ਹਾਂ। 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 ਜੀ।
ਜਦੋਂ ਸਾਡੇ ਕੋਲ ਆ ਕੇ ਉਹ ਡਿਮਾਂਡ ਕਰਦੇ ਆ ਤਾਂ ਅਸੀਂ ਕਿਸੇ ਨੂੰ ਕੁਝ ਨਹੀਂ ਲਿਆ ਕੇ ਦਿੰਦੇ, ਅਸੀਂ ਉਹਨਾਂ ਦੀ ਦਿਹਾੜੀ 'ਚ ਉਹਨਾਂ ਨੂੰ ਪੈਸੇ ਦਿੰਨੇ ਆ।
ਜੀ।
ਆਪ ਉਹ ਲੈ ਕੇ ਆਉਂਦੇ, ਕਿੱਥੋਂ ਲੈ ਕੇ ਆਉਂਦੇ ਸਾਨੂੰ ਨਹੀਂ ਪਤਾ, ਆਪ ਉਹ ਲੈ ਕੇ ਆਉਂਦੇ ਆ।
ਜੀ। ਥੋੜਾ ਮੋਟਾ ਤੁਹਾਡੇ ਕੋਲ ਹੁੰਦਾ ਵੀ ਹੋਊਗਾ ਜਦੋਂ ਕੰਮ ਵਾਲਾ ਚੱਲਦਾ ਹੋਵੇ।
ਨਾ ਜੀ, ਅਸੀਂ ਆਪਦੇ ਕੋਲੇ ਕੁਝ ਨਹੀਂ ਰੱਖਦੇ। ਹਾਂ, ਮ- ਮਾਲਕ ਜਿਹੜਾ ਹੁੰਦਾਗਾ ਉਹਨਾਂ ਦੇ ਘਰੇ ਕੁਝ ਪਿਆ ਹੋਵੇ, ਉਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਨਾਲ ਅਸੀਂ ਗੰਢ ਠੱਪ ਕਰਾ ਦਿੰਨੇ ਆਗੇ।
ਜੀ। ਜੀ।
ਪਰ
ਜੀ ਜੇ ਜੇਕਰ ਤੁਹਾਡੇ ਕੋਲ ਦਿਹਾੜੀਏ ਕੰਮ ਕਰਨ ਨਹੀਂ ਆਉਂਦੇਗੇ ਤੇ ਫਿਰ ਜਦੋਂ ਕਹਿੰਦੇ ਵੀ ਸਾਨੂੰ ਮਾੜਾ ਮੋਟਾ ਸਮਾਨ ਦੇ ਦਿਓ, ਫਿਰ ਤੁਹਾਡੇ ਅਸੀਂ ਕੰਮ ਕਰਨ ਆਉਂਗੇ, ਫਿਰ ਤੁਸੀਂ ਪ੍ਰਬੰਧ ਕਿਵੇਂ ਕਰਦੇ ਹੋ?
ਅਸੀਂ ਕੋਈ ਪ੍ਰਬੰਧ ਨਹੀਂ ਕਰਕੇ ਦਿੰਦੇ ਜੀ, ਅਸੀਂ ਇਹਨਾਂ ਨੂੰ ਪੈਸੇ ਦੇ ਦਿੰਨੇ ਕਿ ਆਪਦਾ ਜਿੱਥੋਂ ਮਰਜ਼ੀ ਲਿਆਓ, ਜਿੱਥੋਂ ਮਰਜ਼ੀ ਕਰੋ।
ਅੱਛਾ, ਕਰਦੇ ਨਸ਼ਾ ਕਰਦੇ ਆ ਮਾੜਾ ਮੋਟਾ?
ਇਹ ਆਪ ਕਰਦੇ ਆ ਜੀ, ਬਿਲਕੁਲ ਕਰਦੇ, ਜਦੋਂ ਪੈਸੇ ਮੰਗ ਕੇ ਲੈ ਕੇ ਆਉਂਦੇ ਹੈਗੇ।
ਜੀ ਮੈਂ ਤੁਹਾਨੂੰ ਦੱਸਦਾ, ਪੈਸੇ ਤਾਂ ਇਹ ਮੈਨੂੰ ਪੂਰੇ ਦਿੰਦਾ ਨਹੀਂਗਾ।
ਹਾਂ। ਹਾਂ।
ਮੈਨੂੰ ਕਹਿੰਦਾ ਸੀ ਤੈਨੂੰ ਮੈਂ ਕੰਮ ਸਿਖਾਊਂਗਾ, ਜਿਵੇਂ ਆਮ ਮਜ਼ਦੂਰ ਦੀ ਪੰਜ ਸੌ ਰੁਪਇਆ ਦਿਹਾੜੀ ਆ, ਤੇ ਦੂਜਾ ਇਹ ਮੇਰਾ ਨਸ਼ੇ 'ਚ ਹੀ ਪੂਰਾ ਕਰ ਦਿੰਦਾ ਹੈਗਾ।
ਜੀ। ਅੱਛਾ ਜੀ।
ਮੇਰੇ ਘਰੇ ਰੋਟੀ ਨਹੀਂ ਪੱਕਦੀ ਗੀ, ਕਲੇਸ਼ ਪਿਆ ਰਹਿੰਦਾ ਮੇਰੇ ਘਰੇ।
ਅੱਛਾ।
ਮੇਰੇ ਘਰ ਵਾਲੀ ਨੇ ਤੰਗ ਹੋ ਕੇ ਸਪਰੇਅ ਪੀ ਲਈ।
ਹਾਂ।
ਮੈਂ ਹੁਣ ਲੋਕਾਂ ਤੋਂ ਤਰਲੇ ਮਿੰਨਤਾਂ ਕੀਤੇ ਲੋਕਾਂ ਦੇ ਵੀ ਭਾਈ ਮੈਨੂੰ ਪੈਸੇ ਦੇ ਦਿਓ, ਮੈਂ ਤਾਂ ਕਰਜ਼ਾਈ ਹੋ ਗਿਆ, ਉਹਦੀ ਵੀ ਦਵਾਈ ਚੱਲਦੀ ਹੈਗੀ ਹੁਣ।
ਜੀ।
ਇਹਨੇ ਤਾਂ ਮੇਰਾ ਜਮਾ ਘਰ ਪੱਟ ਕੇ ਰੱਖਤਾ। ਇਹ ਕਹਿੰਦਾ ਸੀ ਨਸ਼ੇ ਤੇ ਨਹੀਂ ਲਾਉਂਦੇ ਕਿਸੇ ਨੂੰ।
ਅੱਛਾ ਬਾਈ, ਤੁਸੀਂ ਜਿਹੜੇ ਇਹਨੂੰ ਢਾਈ ਸੌ ਰੁਪਏ ਦਿੰਦੇ ਹੋ?
ਬਾਈ ਜੀ ਹੁਣ ਗੱਲ ਸੁਣੋ, ਮੇਰੇ ਨਾਲ ਦੂਜੇ ਮਜ਼ਦੂਰ ਕੰਮ ਕਰਦੇ, ਉਹਨਾਂ ਨੂੰ ਮੈਂ ਪੰਜ ਸੌ ਰੁਪਏ ਦਿੰਦਾ।
ਜੀ। ਜੀ।
ਉਹ ਮੇਰੇ ਕੋਲ ਇਹ ਮੁੰਡਾ ਆਇਆ ਸੀਗਾ, ਕਹਿੰਦਾ ਬਾਈ ਜੀ ਮੈਂ ਕੰਮ ਸਿੱਖਣਾ।
ਜੀ।
ਹੁਣ ਜੀ ਕੰਮ ਫ੍ਰੀ 'ਚ ਕੋਈ ਵੀ ਨਹੀਂ ਸਿਖਾਉਂਦਾ, ਅੱਜ ਦੇ ਟਾਈਮ 'ਚ ਕੋਈ ਨਹੀਂ ਨਾ ਸਿਖਾਉਂਦਾ।
ਜੀ। ਜੀ।
ਇਹਨਾਂ ਨੇ ਮੇਰੇ ਨਾਲ ਇਹੀ ਗੱਲ ਕੀਤੀ ਸੀ, ਕਹਿੰਦੇ ਕਿ ਜੀ ਪੈਸੇ ਭਾਵੇਂ ਸਾਨੂੰ ਨਾ ਦਿਓ, ਫੇਰ ਵੀ ਮੈਂ ਇਹਨੂੰ ਅੱਧੀ ਦਿਹਾੜੀ ਦਿੰਦਾ, ਠੀਕ ਆ।
ਜੀ। ਜੀ। ਹਾਂ।
ਦਿਹਾੜੀ ਕੀ, ਇਹ ਜੀ ਮੈਨੂੰ ਦੂਜੇ ਮਜ਼ਦੂਰਾਂ ਨਾਲੋਂ ਵੀ ਮਹਿੰਗਾ ਪੈਂਦਾ। ਉਹ ਪੁੱਛੋ ਕਿਉਂ?
ਅੱਛਾ, ਕਿਉਂ?
ਢਾਈ ਸੌ ਰੁਪਈਆ ਤਾਂ ਮੈਂ ਇਹਨੂੰ ਦਿਹਾੜੀ ਦਿੰਦਾ, ਠੀਕ ਆ, ਢਾਈ ਤਿੰਨ ਸੌ ਦਾ ਇਹ ਮੇਰਾ ਖਰਚਾ ਕਰਾਉਣ ਦਾ, ਕਿ ਤੜਕੇ ਲੈ ਜਾਂਦਾ ਕਿ ਬਾਈ ਮੈਂ ਸਮਾਨ ਲੈ ਕੇ ਆਉਣਾ, ਸਮਾਨ ਲੈ ਆਂਦਾ, ਫੇਰ ਬਈ ਘੰਟੇ ਬਾਅਦ ਅਹ ਮਿਸਤਰੀ ਸਾਹਿਬ ਚਾਹ ਬਣਵਾ ਲਓ, ਮਿਸਤਰੀ ਸਾਹਿਬ ਆਹ ਕਰਾ ਲਓ, ਆਹੀ ਖਰਚੇ।
ਜੀ। ਜੀ। ਅੱਛਾ ਜੀ। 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 ਜੀ।
ਮੇਰੇ ਤਾਂ ਯਾਰ ਮਤਲਬ ਮਕਾਨ ਮਾਲਕ ਤੋਂ ਮੈਂ ਜਦੋਂ ਹਿਸਾਬ ਕਰਦਾ ਤੇ ਮੇਰਾ ਤਾਂ ਖਰਚਾ ਇਹ ਤਾਂ ਸਭ ਤੋਂ ਵੱਧ ਨਿਕਲਦਾ ਹੈਗਾ।
ਇਹ ਕਹਿੰਦਾ ਵੀ ਜਿਹੜੀ ਆ ਦੁਕਾਨ ਦਾ ਸ਼ਟਰਿੰਗ ਕੀਤਾ ਤੁਸੀਂ, ਆ ਲੈਂਟਰ ਪਾਇਆਗਾ, ਠੀਕ ਹੈ, ਪਾਇਆ ਤੁਸੀਂ, ਕਹਿੰਦਾ ਜਿੰਨਾ ਸਾਰਾ ਸਮਾਨ ਹੈ ਗਾਡਰ ਗੂਡਰ ਸਾਰੇ ਇਕੱਲੇ ਨੇ ਚੜਾਏ ਆ।
ਬਿਲਕੁਲ ਜੀ। ਹੁਣ ਜੀ ਕੋਈ ਹੋਰ ਬੰਦਾ ਨਾ ਹੋਊਗਾ, ਠੀਕ ਆ, ਮੈਂ ਵੀ ਇਹਦੇ ਨਾਲ ਲੱਗਿਆ, ਮੈਂ ਹੱਥ ਵਟਾਇਆ, ਹੁਣ ਕੱਲਾ ਤਾਂ ਤੁਹਾਨੂੰ ਪਤਾ ਕਿ ਇੰਨਾ ਉੱਚਾ ਕਰ ਚੱਕ ਹੀ ਨਹੀਂ ਸਕਦਾ।
ਜੀ। ਇਹ ਵਿਚਾਰੇ ਨੇ ਤਰਲੇ ਮਾਰ ਕੇ ਮੈਨੂੰ ਬੁਲਾਇਆਗਾ ਵੀ ਇਹ ਸਾਰਾ ਸਮਾਨ ਤੂੰ ਚੜਾਇਆ, ਜਦੋਂ ਚੜਾਇਆ ਉਸ ਤੋਂ ਬਾਅਦ ਕਹਿੰਦਾ ਵੀ ਪੈਸੇ ਹੈ ਨਹੀਂ ਹੈ।
ਹਾਂ ਇਹੀ ਹੈ ਜੀ, ਮੇਰੇ ਘਰੇ ਰੋਟੀ ਨਹੀਂ ਪੱਕਦੀ, ਮੇਰੀ ਘਰ ਵਾਲੀ ਮੈਨੂੰ ਨਿੱਤ ਗਾਲਾਂ ਕੱਢਦੀ ਹੈਗੀ, ਕਹਿੰਦੀ ਆਪ ਤਾਂ ਨਸ਼ੇ ਨਾਲ ਤੂੰ ਰੱਜ ਕੇ ਆ ਜਾਨਾਗਾ, ਸਾਡਾ ਤੈਨੂੰ ਕੋਈ ਫਿਕਰ ਨਹੀਂਗਾ।
ਜੀ। ਹਾਂ। ਹਾਂ।
ਇਹ ਮੈਨੂੰ ਕਹਿ ਦਿੰਦਾ ਹਜੇ ਅਸੀਂ ਪੈਸੇ ਨਹੀਂ ਫੜੇ ਘਰ ਵਾਲਿਆਂ ਤੋਂ, ਐਂ ਹੋ ਗਿਆ ਯੋਂ ਹੋ ਗਿਆ। ਹੁਣ ਇਹ ਮੈਨੂੰ ਕਹਿੰਦਾ ਵੀ ਅਸੀਂ ਇਹਨੂੰ ਨਸ਼ੇ ਦੇ ਪੈਸੇ ਦੇ ਦਿੰਨੇ ਆਗੇ, ਮਹਿੰਗਾ ਪੈਂਦਾ।
ਜੀ। ਹਾਂ।
ਮਹਿੰਗਾ ਪੈਣ ਵਾਲਾ ਲਾਇਆ ਕਿਹਨੇ ਆ?
ਹਾਂ।
ਮੈਂ ਤਾਂ ਇੱਕ ਪੜਿਆ ਲਿਖਿਆ ਸੀਗਾ, ਨੌਜਵਾਨ ਸੀਗਾ, ਇਹਨੇ ਤਾਂ ਮੈਨੂੰ ਨਸ਼ੇ ਤੇ ਆਪ ਲਾਇਆ। ਕਹਿੰਦਾ ਕਿ ਅਸੀਂ ਫੇਰ ਹੀ ਤੂੰ ਕਹਿੰਦਾ ਕਿ ਕਰੜਾ ਹੋ ਕੇ ਕੰਮ ਕਰੇਗਾ, ਤੂੰ ਪਹਿਲਾਂ ਕੋਈ ਮਾੜਾ ਮੋਟਾ ਗੋਲੀ ਗੱਪਾ ਖਾਇਆ ਕਰ।
ਜੀ। ਆ ਦੋ ਨੌਜਵਾਨ ਇਲਜ਼ਾਮ ਲਾ ਰਹੇ ਆ ਜਿਹੜੇ ਤੁਸੀਂ ਤੁਹਾਨੂੰ ਨਸ਼ੇ ਆਪ ਦਿੰਦੇ ਕਿਵੇਂ?
ਮੈਨੂੰ ਮੈਂ ਕੰਮ ਸਿੱਖਣ ਤੇ ਲੱਗਿਆ ਸੀਗਾ ਜੀ।
ਜੀ।
ਮੈਨੂੰ ਕਹਿੰਦੇ ਵੀ ਤੈਨੂੰ ਮਿਸਤਰੀ ਬਣਾ ਦਿਆਂਗੇ, ਪਰ ਮੈਨੂੰ ਕਰੰਡੀ ਫੜਾਉਣੀ ਤਾਂ ਨਹੀਂ ਸਿਖਾਈ, ਮੈਨੂੰ ਜੀਭ ਵਾਲੀ ਗੋਲੀ ਤੇ ਜ਼ਰੂਰ ਲਾਤਾ ਜੀ ਇਹਨਾਂ ਨੇ।
ਹਾਂ। ਅੱਛਾ।
ਮੇਰੀ ਜ਼ਿੰਦਗੀ ਬਰਬਾਦ ਕਰਤੀ ਜੀ ਇਹਨਾਂ ਨੇ।
ਅੱਛਾ।
ਮੈਂ ਇੱਕ ਪੜ੍ਹਿਆ ਲਿਖਿਆ ਸੀਗਾ, ਤੁਸੀਂ ਟੱਪੇ ਜਾਂਦੇ ਸੀਗੇ, ਮੈਂ ਇੱਕ ਦਿਲ ਦੀ ਭਾਵਨਾ ਨੂੰ ਬਾਹਰ ਕੱਢਿਆ ਜੀ ਵੀ ਸਾਡੇ ਹਾਲਾਤ ਸੁਣੋ ਜੀ, ਅਸੀਂ ਕੀ ਆਪਦੇ ਘਰ ਘਰ ਲਈ ਰੁਜ਼ਗਾਰ ਕਰਦੇ ਹਾਂ ਤੇ ਕੀ ਸਾਡੀ ਜ਼ਿੰਦਗੀ ਦਾ ਕੀ ਹਾਲ ਹੋਈ ਜਾਂਦਾ ਜੀ।
ਹਾਂ। ਹਾਂ। ਅੱਛਾ।
ਠੀਕ ਆ ਜੀ।
ਬਈ ਜਿਹੜੇ ਤੁਸੀਂ ਇਹਨਾਂ ਦੇ ਗਵਾਂਢੀ ਹੋ, ਇਹ ਪਹਿਲਾਂ ਨਸ਼ੇ ਨੁਸ਼ੇ ਕਰਦੇ ਸੀ ਮੁੰਡੇ ਕਿ ਨਹੀਂ ਕਰਦੇ ਸੀ?
ਪਹਿਲਾਂ ਤਾਂ ਨਹੀਂ ਕਰਦੇ ਸੀ ਜੀ।
ਅੱਛਾ।
ਇਹਨਾਂ ਨੇ ਹੁਣ ਕਰਨ ਲਾਤਾ ਜੀ।
ਵੇਖੋ ਮਿਸਤਰੀ ਸਾਹਿਬ, ਤੁਹਾਡੇ ਤੇ ਇਲਜ਼ਾਮ ਲੱਗ ਰਹੇ, ਤੁਸੀਂ ਵੀ ਨਾਲ ਇਹਨਾਂ ਦੇ ਕੰਮ ਕਰਦੇ?
ਹਾਂਜੀ।
ਇਹ ਨਸ਼ੇ ਨੁਸ਼ੇ ਕਿਵੇਂ ਕਰਵਾਉਂਦੇ ਮਿਸਤਰੀ ਦੇ ਕਿਵੇਂ?
ਇਹ ਪੈਸੇ ਲੈ ਨਹੀਂ।
ਅੱਛਾ, ਪੈਸੇ ਲੈ ਜਾਂਦੇ।
ਉਹ ਮੁੰਡਾ ਮੇਰਾ ਗੁਆਂਢੀ ਆ।
ਹਾਂ।
ਪਹਿਲਾਂ ਪੜ੍ਹਦਾ ਸੀ ਮੇਰੇ ਕੋਲ, ਚੌਦਾਂ ਨੰਬਰ ਤੋਂ ਪੜ੍ਹਿਆ।
ਅੱਛਾ ਜੀ।
ਕੋਟਾ ਫਿਰਦਾ ਰਿਹਾ।
ਹਾਂ।
ਇਹਦੇ ਘਰ ਘਰਦਿਆਂ ਨੇ ਇਹਨਾਂ ਦਾ ਵਿਆਹ ਕਰ ਦਿੱਤਾ।
ਹਾਂ।
ਉਹ ਤੋਂ ਬਾਅਦ ਉਹ ਤੰਗ ਹੋ ਗਿਆ, ਕੋਈ ਲੜਾਈ ਪੈਣ ਲੱਗ ਪਈ, ਇਹ ਦਿਹਾੜੀ ਦਾ ਕੰਮ ਸ਼ੁਰੂ ਕਰਤਾ।
ਅੱਛਾ ਜੀ।
ਇਹ ਨਹੀਂ ਮੈਨੂੰ ਪਤਾ ਇਹ ਠੇਕੇਦਾਰ ਦਿੰਦਾ ਸੀ ਨਸ਼ਾ ਕਿ ਆਪ ਜਾਂਦੇ ਸੀ।
ਅੱਛਾ।
ਨਸ਼ਾ ਜ਼ਰੂਰ ਕਰਨ ਲੱਗ ਪਿਆ, ਪਹਿਲਾਂ ਬਿਲਕੁਲ ਸਾਊ ਸੀ।
ਠੇਕੇਦਾਰ ਕੋਲੇ ਨਸ਼ਾ ਹੁੰਦਾ ਮਾੜਾ ਮੋਟਾ?
ਨਹੀਂ, ਮੈਂ ਨਹੀਂ ਕਦੇ ਦੇਖਿਆ।
ਅੱਛਾ ਜੀ।
ਹਾਂ, ਉਹ ਕਹਿ ਦਿੰਦਾ ਸੀ, ਉਰੇ ਆ ਗੱਲ ਸੁਣ।
ਹਾਂ, ਅੱਛਾ।
ਸ਼ਹਿਰੇ ਸ਼ਹਿਰੇ ਨਾਲ।
ਵੇਖੋ ਇਸ਼ਾਰੇ ਕਰਦਾ ਸੀ, ਕੋਈ ਨਾ ਕੋਈ ਦਾ ਰਾਜ ਹੋਊਗਾ। ਠੇਕੇਦਾਰ ਸਾਹਿਬ, ਤੁਸੀਂ ਮੰਨਦੇ ਨਹੀਂ ਪਏਗੇ, ਕੀ ਗੱਲ ਹੈ?
ਬਾਈ ਜੀ, ਕੋਈ ਰਾਜ ਨਹੀਂ ਹੈਗਾ, ਇਹਨਾਂ ਦੀਆਂ ਸਾਰੀਆਂ ਆਪਦੀਆਂ ਹੀ ਹੱਡ ਵੀ ਕੀ ਕੰਡੇ ਬੀਜੇ ਵੇ ਆਪਦੇ ਪੈਰਾਂ 'ਚ।
ਹਾਂ।
ਮੈਂ ਤਾਂ ਕੰਮ ਕਰਾਉਣਾ ਜੀ, ਮੇਰੇ ਤੋਂ ਜੋ ਇਹ ਮੰਗਣਗੇ, ਪੈਸੇ ਮੰਗਣਗੇ ਮੈਂ ਇਹਨਾਂ ਨੂੰ ਪੈਸੇ ਦੇ ਦੂੰਗਾ, ਸਮਾਨ ਮੰਗਣਗੇ ਮੈਂ ਇਹਨਾਂ ਨੂੰ ਸਮਾਨ ਦੇ ਦੂੰਗਾ।
ਹਾਂ ਹਾਂ।
ਠੀਕ ਆ।
ਸਰ ਜੀ, ਤੁਸੀਂ ਮੇਰੀ ਗੱਲ ਸੁਣੋ।
ਜੀ।
ਹੁਣ ਮੈਨੂੰ ਘੱਟੋ ਘੱਟ ਅੱਠ ਮਹੀਨੇ ਹੋ ਗਏ ਇਹਦੇ ਨਾਲ ਲੱਗੇ ਨੂੰ।
ਜੀ।
ਹੁਣ ਇਹਨੂੰ ਹੀ ਪੁੱਛ ਲਓ ਵੀ ਮੈਨੂੰ ਇੱਕ ਦਿਨ ਵੀ ਇਹਨੇ ਕਰੰਡੀ ਫੜਾਈ ਆ?
ਹਾਂ।
ਪੈੜ ਤੇ ਨਾਲ ਤੱਕ ਵੀ ਨਹੀਂ ਖੜਾਇਆ ਮੈਨੂੰ ਇਹਨੇ ਵੀ ਤੂੰ ਨਾਲ ਦੂਜੇ ਪਾਸੋਂ ਕੰਧ ਤੂੰ ਤੋੜ ਲਿਆ।
ਹਾਂ। ਹਾਂ।
ਮੇਰੇ ਤਾਂ ਸਿਰ ਤੇ ਚੌਵੀ ਘੰਟੇ ਬੱਠਲੀ ਚਕਾਈ ਰੱਖਦਾ ਇਹ।
ਹਾਂ।
ਇੱਕ ਦਿਨ ਵੀ ਇਹਨੇ ਮੈਨੂੰ ਕਿਹਾ ਨਹੀਂ ਵੀ ਤੂੰ ਆ ਜਾ ਮੇਰੇ ਨਾਲ ਖੜ। ਕੀ ਕੰਮ ਸਿਖਾਊਗਾ ਮੈਨੂੰ ਇਹ?
ਕੀ ਕਹਿੰਦੇ ਜੀ ਇਲਜ਼ਾਮ?
ਬਾਈ ਜੀ, ਗੱਲ ਸੁਣੋ, ਮੇਰੇ ਕੋਲ ਕੰਮ ਸਿੱਖਣ ਲੱਗੇ ਆ, ਠੀਕ ਆ, ਮੈਂ ਇਹਨਾਂ ਨੂੰ ਸਿਖਾਉਂਦਾ।
ਹਾਂ। ਜੀ। ਜੀ।
ਪਹਿਲੇ ਦਸ ਦਿਨ ਵਧੀਆ ਕੰਮ ਕੀਤਾ ਤੇ ਕੀ ਹੋਇਆ, ਗਿਆਰ੍ਹਵੇਂ ਦਿਨ ਮੁੰਡੇ ਨੇ, ਹੁਣ ਇਹਨਾਂ ਦੋਨਾਂ ਦੀ ਆਪਸ ਵਿੱਚ ਕੀ ਗੱਲਬਾਤ ਆ ਮੈਨੂੰ ਨਹੀਂ ਪਤਾ, ਇਹਨਾਂ ਨੇ ਮੇਰੇ ਤੋਂ ਪੈਸੇ ਮੰਗੇ ਬਈ ਆਹ ਮੁੰਡਾ ਮੇਰੇ ਤੋਂ ਤਾਂ ਪਹਿਲਾਂ ਲੈਂਦਾ ਸੀ, ਇਹਨੇ ਵੀ ਕਹਿੰਦਾ ਕਹਿੰਦਾ ਬਾਈ ਮੈਂ ਸਮਾਨ ਜਿਹਾ ਲੈ ਕੇ ਆਉਣਾਗਾ, ਹੱਡ ਪੈਰ ਜੇ ਟੁੱਟਦੇ ਆ, ਤੇ ਮੈਨੂੰ ਢਾਈ ਸੌ ਰੁਪਿਆ ਦੇ ਦੇ।
ਜੀ। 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 ਜੀ।
ਮੈਂ ਹੁਣ ਢਾਈ ਸੌ ਰੁਪਿਆ ਦੇਤਾ।
ਜੀ।
ਠੀਕ ਆ, ਹੁਣ ਇਹ ਤੜਕੇ ਹੀ ਨਸ਼ਾ ਕਰ ਲੈਂਦੇ ਆ।
ਜੀ।
ਮੈਂ ਬਈ ਹੁਣ ਦਸ ਮੰਜ਼ਲੀ ਤੇ ਖੜਾ ਉੱਥੇ ਪੈੜ ਤੇ, ਜਾਂ ਮੈਂ ਦਸ ਫੁੱਟ ਉੱਚਾ ਖੜਾ ਪੈੜ ਤੇ, ਨਸ਼ੇ ਵਾਲੇ ਬੰਦੇ ਨੂੰ ਮੈਂ ਨਾਲ ਲੈ ਕੇ ਡਿੱਗ ਗਿਆ, ਮਰ ਗਿਆ, ਮੇਰੇ ਜੁੰਮੇ ਪਊ ਨਾ।
ਹਾਂ। ਜੀ। ਹਾਂ। ਹਾਂ, ਬਿਲਕੁਲ ਮਿਸਤਰੀ ਗਾ ਸਾਹਿਬ ਦੀ ਗੱਲ ਬਿਲਕੁਲ ਸਹੀ ਹੈ ਵੀ ਤੁਹਾਡੇ ਤੋਂ ਖੜਿਆ ਤੇ ਤੁਹਾਡੇ ਤੋਂ ਜਾਂਦਾ ਨਹੀਂਗਾ, ਜੇ ਤੁਹਾਨੂੰ ਪੈਰ ਤੇ ਕਿਵੇਂ ਖਿਲਾਰੂਗਾ?
ਮੈਂ ਸਾਰੀ ਦਿਹਾੜੀ ਕੰਮ ਕਿਵੇਂ ਕਰ ਲੈਣਾ?
ਹਾਂ।
ਇਹਨੂੰ ਇਹ ਨਹੀਂ ਪਤਾ ਵੀ ਜੇ ਮੇਰੇ ਸਿਰ ਤੇ ਬੱਠ ਵਾਲਾ ਜੇ ਮੈਂ ਤੁਰਿਆ ਜਾਂਦਾ ਡਿੱਗ ਪਿਆ ਤਾਂ ਮੇਰੇ ਉੱਤੇ ਹੀ ਇੰਨਾ ਭਾਰ ਡਿੱਗ ਪਿਆ ਤਾਂ ਮੈਂ ਉਦੋਂ ਨਹੀਂ ਮਰ ਸਕਦਾ।
ਹਾਂ।
ਇਹਨੂੰ ਇਹ ਨਹੀਂ ਖਿਆਲ ਆਉਂਦਾਗਾ।
ਨਹੀਂ, ਤੁਹਾਨੂੰ ਵੀ ਨਹੀਂ ਕਰੰਡੀ ਫੜਾਉਣ ਦਾ ਕੋਈ ਕੰਮ ਨਹੀਂ ਕਰਾਇਆ?
ਨਾ ਜੀ ਨਾ, ਮੈਨੂੰ ਅੱਜ ਤੱਕ ਪੈਰ ਤੇ ਵੀ ਨਹੀਂ ਚੜਾਇਆ, ਨਾ ਮੈਥੋਂ ਕੰਮ ਲੈਂਦਾਗਾ।
ਹਾਂ।
ਠੀਕ ਆ, ਮੈਂ ਵਧੀਆ ਇੱਕ ਪੜ੍ਹਿਆ ਲਿਖਿਆ ਨੌਜਵਾਨ ਸੀਗਾ ਜਦੋਂ ਦਾ ਇਹਨਾਂ ਦੇ ਮੈਂ ਕੰਮ ਤੇ ਲੱਗਿਆਗਾ।
ਜੀ ਜੀ
ਮੈਂ ਤੁਹਾਨੂੰ ਅੱਗੇ ਵੀ ਦੱਸਿਆਗਾ ਵੀ ਮੈਨੂੰ ਕਰੰਡੀ ਫੜਾਉਣੀ ਤਾਂ ਦੂਰ ਆਈ, ਮੈਨੂੰ ਜੀਭ ਵਾਲੀ ਗੋਲੀ ਤੇ ਜ਼ਰੂਰ ਲਾਤਾ ਜੀ। ਉਹ ਸਾਨੂੰ ਲੈਣਾ 'ਚ ਖੜ ਕੇ ਲੈਣੀਆਂ ਪੈਂਦੀਆਂ, ਇੱਕ ਇੱਕ ਦਿਨ ਦੀ ਦਿਹਾੜੀ ਮਾਰਨੀ ਪੈਂਦੀ ਆ, ਉਹ ਸਾਨੂੰ ਹਸਪਤਾਲਾਂ 'ਚ ਡੀ- ਅਹ ਗੇੜੇ ਕੱਢਣੇ ਪੈਂਦੇ ਆ ਜੀ।
ਜੀ। ਹਮ, ਤੇ ਫਿਰ ਹੁਣ ਤੁਸੀਂ ਗੋਲੀ ਜਿਹੜੇ ਲੈ ਕੇ ਆਉਂਦੇ ਹੋ, ਪਹਿਲਾਂ ਤੁਸੀਂ ਬਾਜ਼ਾਰ ਚੋਂ ਲੈਂਦੇ ਹੋ ਕਿ ਇਹਨਾਂ ਤੋਂ ਲੈਂਦੇ ਨਸ਼ਾ?
ਪਹਿਲਾਂ ਤਾਂ ਇਹਨਾਂ ਤੋਂ ਲੈਂਦੇ ਸੀ, ਫਿਰ ਸਾਡਾ ਕਾਰਡ ਬਣਾਤਾ ਜੀ, ਹੁਣ ਅਸੀਂ ਸਰਕਾਰੀ ਹਸਪਤਾਲ 'ਚੋਂ ਲੈਂਦੇ ਆ ਜੀ।
ਅੱਛਾ। ਬਿਲ ਜੀ।
ਹੁਣ ਤੁਸੀਂ ਮੇਰੀ ਗੱਲ ਸੁਣੋ, ਇਹ ਮੈਨੂੰ ਕਹਿ ਰਿਹਾ ਹੈਗਾ ਵੀ ਮੈਂ ਉਹਨੂੰ ਪੈੜ ਤੇ ਕਿਵੇਂ ਖੜਾਵਾਂ।
ਹਾਂ
ਨਸ਼ੇ ਵਾਲੇ ਬੰਦਾ ਕਹਿੰਦਾ ਜੀ ਉੱਤੋਂ ਡਿੱਗ ਪਿਆ। ਹੁਣ ਉਹ ਦੇਖੋ ਕਿੰਨੀ ਇੰਨੀ ਸ਼ਟਰਿੰਗ ਕੀਤੀ ਆ, ਮੈਂ ਇਕੱਲੇ ਨੇ ਕੀਤੀ ਆ, ਪੌੜੀ ਤੇ ਚੜ ਚੜ ਕੇ ਏਡੇ ਏਡੇ ਭਾਰੇ ਗਾਡਰ ਚੜਾਏ, ਡਿੱਗ ਤਾਂ ਮੇਰੇ ਤੇ ਉਹ ਵੀ ਸਕਦੇ ਸੀ।
ਹਾਂ ਹਾਂ ਹਾਂ
ਇਹਦੇ ਦਿਲ 'ਚ ਚੋਰ ਸੀ, ਇਹਨੂੰ ਬਸ ਵੀ ਮੈਂ ਦਿਹਾੜੀ ਤੱਕ ਹੀ ਸੀਮਤ ਰੱਖਣਾ।
ਜੀ। ਔਰ ਜਿਹੜੇ ਜਿਹੜੇ ਗਾਡਰ ਸਾਰੇ ਇਕੱਲੇ ਨੇ, ਆਪ ਨੇ ਚੜਾਏ?
ਉਹ ਮੈਂ ਇਹਦੇ ਨਾਲ ਲੱਗਿਆ ਜੀ, ਇਕੱਲਾ ਬੰਦਾ ਤੁਸੀਂ ਦੱਸੋ ਕਿ ਚੱਕ ਸਕਦਾ ਕਿ ਇਹਦੀ ਸਿਹਤ ਦੇਖੋ, ਖੜਾ ਤੇ ਤਾਂ ਹੁਣ ਜੀ ਜਾਂਦਾ, ਇਹ ਚੱਕ ਸਕਦਾਗਾ?
ਹਾਂ ਹਾਂ।
ਐਵੇਂ ਜੀ ਸਰਾਸਰ ਮੇਰੇ ਤੇ ਝੂਠੇ ਇਲਜ਼ਾਮ ਲਗਾ ਰਹੇ ਆ ਇਹ। ਮੈਂ ਇਦਾਂ ਦਾ ਕੁਝ ਨਹੀਂ ਕਰਦਾ।
ਬਾਪੂ ਜੀ, ਤੁਸੀਂ ਦੱਸੋ ਵੀ ਜਿਹੜੇ ਗਾਡਰ ਗੂਡਰ ਜਿਹੜੇ ਚੱਕ ਕੇ ਨੇ, ਇਕੱਲੇ ਨੇ ਚੜਾਏ ਆ?
ਚੜ ਸਾਡੇ ਹੀ।
ਚੜਾਏ ਆ?
ਹਾਂਜੀ। ਆਹ ਦੇਖੋ, ਮੇਰੀ ਸੱਤਰ ਸਾਲ ਦੀ ਉਮਰ ਆ, ਸਤੱਤਰ ਸਾਲ ਦੀ, ਤੇ ਇਕਤਾਲੀ ਕਿੱਲੇ ਮੇਰੀ ਭਾਰ ਆ, ਪੰਦਰਾਂ ਫੁੱਟਾ ਕੱਟ ਲਿਓ, ਮੈਂ ਹੁਣ ਖੜਾ ਕਰ ਦਿੰਦਾ।
ਵੇਖੋ ਮਿਸਤਰੀ ਸਾਹਿਬ। ਹਾਂ ਜੀ ਜੀ। ਹਾਂ, ਬਿਲਕੁਲ ਬਿਲਕੁਲ। ਵੇਖੋ ਮਿਸਤਰੀ ਸਾਹਿਬ, ਤੁਸੀਂ ਸਰਾਸਰ ਝੂਠ ਬੋਲ ਰਹੇ ਹੋ। ਜ-
ਝੂਠ ਕੋਈ ਨਹੀਂ ਹੈਗਾ ਜੀ, ਹੁਣ ਇਹ ਨਸ਼ਾ ਹੀ ਨਹੀਂ ਕਰਦੇ ਕੋਈ ਮੇਰੇ ਨਾਲ।
ਅੱਛਾ ਅੱਛਾ।
ਨਸ਼ਾ ਜ਼ਿੰਦਗੀ 'ਚ ਨਹੀਂ ਕੀਤਾ, ਜ਼ਿੰਦਗੀ ਦੇ ਵਿੱਚ ਕੋਈ ਨਸ਼ਾ।
ਹੁਣ ਇਹ ਚੜਾ ਸਕਦੇ, ਉਹ ਤਾਂ ਨਸ਼ੇ ਨੇ ਖਾਦੇ ਪਏ ਹੋ, ਕਿਵੇਂ ਤੁਸੀਂ ਮੰਨ ਲਓਗੇ ਕਿ ਇਹਨਾਂ ਨੇ ਚੜਾਤਾ?
ਵੇਖੋ ਮਿਸਤਰੀ ਸਾਹਿਬ ਮੰਨ ਨਹੀਂ ਰਹੇ ਗੇ, ਕਹਿੰਦੇ ਵੀ ਮੁੰਡੇ ਨਸ਼ੇ ਕਰਦੇ ਆ, ਅਸੀਂ ਢਾਈ- ਤੁਸੀਂ ਢਾਈ ਸੌ ਰੁਪਏ ਦਿੰਦੇ ਫਿਰ ਇਹਨਾਂ ਨੂੰ?
ਬਾਈ ਉਹੀ ਤਾਂ ਮੈਂ ਕਹਿੰਦਾ ਨਾ ਕਿ ਡੇਢ ਦੋ ਸੌ ਦੇ ਤਾਂ ਨਸ਼ਾ ਹੀ ਕਰ ਜਾਂਦੇ ਤੜਕੇ, ਢਾਈ ਸੌ ਰੁਪਏ ਇਹਨਾਂ ਨੂੰ ਮੈਂ ਕੈਸ਼ ਦਿੰਦਾ। ਐ ਤਾਂ ਮੈਂ ਵੱਧ ਦੇਈ ਜਾਂਦਾ ਕਿਉਂਕਿ ਮੈਂ ਸਿਖਾ ਵੀ ਰਿਹਾ ਇਹਨਾਂ ਨੂੰ, ਸਿੱਖਣ ਵਾਲੇ ਲੱਛਣ ਤਾਂ ਇਹਨਾਂ ਦੇ ਆਪਦੇ ਹੈ ਨਹੀਂਗੇ।
ਭਾਈ ਇੰਨਾ ਟਾਈਮ ਹੋ ਗਿਆ ਮੈਨੂੰ ਨਾਲ ਲੱਗੇ ਨੂੰ, ਮੈਨੂੰ ਤਾਂ ਇੱਟਾਂ ਦੀ ਗਿਣਤੀ ਨਹੀਂ ਕਰਨੀ ਸਿਖਾਈ ਇਹਨੇ ਵੀ ਕਿਵੇਂ ਕਿੱਥੋਂ ਕਿਵੇਂ ਗਿਣਨੀਆਂ ਗੀਆਂ।
ਹਾਂ
ਇਹ ਤਾਂ ਮੈਂ ਆਪ ਪੜ੍ਹਿਆ ਲਿਖਿਆ ਹੈਗਾਗਾ, ਮੈਨੂੰ ਹਿਸਾਬ ਕਿਤਾਬ ਸੀਗਾ, ਮੈਂ ਤਾਂ ਹੁਣ ਹਿਸਾਬ ਕਿਤਾਬ ਵੀ ਇਹਦਾ ਨਾਲ ਕਰਕੇ ਦਿੰਨਾਗਾ।
ਹਾਂ ਹਾਂ, ਹਿਸਾਬ ਕਿਤਾਬ ਕਰਕੇ ਦਿੰਦੇ ਤੁਹਾਡਾ ਇਹ?
ਹਿਸਾਬ ਕਿਤਾਬ ਕਰਾਉਣਾ, ਮੈਂ ਥੋੜਾ ਜਿਹਾ ਘੱਟ ਪੜ੍ਹਿਆ ਲਿਖਿਆ, ਇਹ ਪੜ੍ਹੇ ਲਿਖੇ ਆ।
ਹਾਂ, ਵੇਖੋ ਮਿਸਤਰੀ ਸਾਹਿਬ ਕਹਿੰਦੇ ਹਿਸਾਬ ਕਿਤਾਬ ਮੈਂ ਮਜ਼ਦੂਰ ਤੋਂ ਕਰਾਉਣਾਗਾ, ਮੈਂ ਘੱਟ ਪੜ੍ਹਿਆ ਲਿਖਿਆਗਾ ਤੇ ਮਜ਼ਦੂਰ ਮੇਰਾ ਹਿਸਾਬ ਕਿਤਾਬ ਕਰਕੇ ਦਿੰਦਾਗਾ। ਅਹੇ ਜਦੋਂ ਨਸ਼ਾ ਕਰਨਾਗਾ ਜਾਂ ਹੋਰ ਕੋਈ ਗੱਲਬਾਤ ਹੈ, ਮ- ਵੀ ਇਹਨੂੰ ਕੰਮ ਨਹੀਂ ਆਉਂਦਾਗਾ, ਢਾਈ ਸੌ ਰੁਪਏ ਦਿਹਾੜੀ ਦੇਣੀ ਹੈ। ਵੇਖੋ ਇਲਜ਼ਾਮ ਲਾ ਰਹੇ ਮਿਸਤਰੀ ਮੁੱਕਰ ਰਿਹਾਗਾ, ਨਾ ਕੰਮ ਸਿਖਾ ਰਿਹਾਗਾ। ਵੇਖੋ ਤੁਸੀਂ ਨਸ਼ੇ ਦੇ ਰਾਹ ਤੇ ਤੋਰਤਾ।
ਬਾਈ ਕੋਈ ਨਹੀਂ ਨਸ਼ਾ ਲ- ਅਸੀਂ ਕਰ- ਕਰਾਉਂਦੇ ਗੇ, ਹੁਣ ਧੱਕੇ ਨਾਲ ਕਿਸੇ ਨੂੰ ਨਹੀਂ ਕਰਾ ਸਕਦੇ।
ਵੇਖੋ ਮਿਸਤਰੀ ਸਾਹਿਬ ਨੂੰ ਗੱਲ ਨਹੀਂ ਆ ਰਹੀ।
ਗੱਲ ਨਹੀਂ ਬਈ, ਸਾਡਾ ਕੰਮ ਡਿੱਕੀ ਜਾਂਦਾ, ਫੋਨ ਵੱਜੀ ਜਾਂਦਾ। ਅਸੀਂ ਤਾਂ ਤੁਸੀਂ ਆ ਮੈਕ ਜਿਹਾ ਲੈ ਕੇ ਖੜ ਗਿਆ, ਮੈਂ ਕਿਹਾ ਬੰਦਾ ਵੀ ਨਾਲ ਖਿਲਾਰ ਰੱਖਿਆ ਗਾ ਸਾਡੇ ਨਾਲ, ਅਸੀਂ ਲੇਟ ਹੋਏ ਨਾ ਤੇ ਆ ਅਸੀਂ ਚੜਾਉਣੇ ਆ ਗਾਡਰ ਗੁੱਡਰ ਜੇ ਤਾਂ, ਤੇ ਆਪਦਾ ਧਾਮ ਜਾਮ ਜਾਂ ਜਲਦੀ ਖਤਮ ਕਰੋ, ਅਸੀਂ ਜਾਣਾਗਾ ਹੁਣ।
ਹਾਂ। ਤੇ ਤੁਹਾਡੇ ਤੇ ਇਲਜ਼ਾਮ ਲੱਗਦੇ ਆ ਤੁਸੀਂ ਨਸ਼ੇ ਦੇ ਗੋਲੀਆਂ ਤੇ ਲਾਤੇ ਮੁੰਡੇ। ਅੱਜ ਕਹਿੰਦੇ ਆ ਤੁਸੀਂ ਵੀ ਸਾਡਾ ਕੰਮ ਖਤਮ ਕਰੋ। ਜਦੋਂ ਤੁਹਾਡੀ ਬੇਇੱਜ਼ਤੀ ਦਾ ਗੱਲ ਆ ਗਈ, ਉਦੋਂ ਤੁਸੀਂ ਕਹਿੰਦੇ ਆ ਵੀ ਮੀਡੀਆ ਸਾਹਮਣੇ ਆਉਣਾ ਤੁਹਾਨੂੰ ਮਹਿੰਗਾ ਪੈ ਗਿਆ। ਤੁਹਾਡੀ ਬੇਇੱਜ਼ਤੀ ਹੁੰਦੀ ਹੈ ਜਦੋਂ, ਠੀਕ ਹੈ, ਜਦੋਂ ਤੁਸੀਂ ਤੁਹਾਡੀ ਬਦਨਾਮੀ ਹੋ ਗਈ ਆ। ਤੁਸੀਂ ਦੋ ਮੁੰਡੇ ਨੌਜਵਾਨ ਨਸ਼ੇ ਤੇ ਲਾਤੇ, ਪੂਰਾ ਕੰਮ ਲੈਂਦੇ ਹੋ, ਪੈਸੇ ਵੀ ਪੂਰੇ ਨਹੀਂ ਦਿੰਦੇਗੇ।
ਇਹਨਾਂ ਦੀ ਜ਼ਿੰਦਗੀ ਬਰਬਾਦ ਕਰਕੇ ਰੱਖਤੀ। ਅੱਜ ਇਹ ਵਿਚਾਰੇ ਪੜ੍ਹੇ ਲਿਖੇ ਮੀਡੀਆ ਦੇ ਸਾਹਮਣੇ ਆ ਕੇ ਤੁਹਾਡੀ ਬੇਇੱਜ਼ਤੀ ਕਰ ਰਹੇ ਆ, ਤੁਸੀਂ ਤੰਗ ਆ ਰਹੇ ਹੋ।
ਤੁਸੀਂ ਯਾਰ ਸਾਡੇ ਤੇ ਇਲਜ਼ਾਮ ਨਹੀਂ ਲਾ ਸਕਦੇ।
ਹੁਣ ਮੈਂ ਹੋਰ ਦੱਸਦਾ ਜੀ ਤੁਹਾਨੂੰ, ਹੁਣ ਪਿਛਲੇ ਪੰਦਰਾਂ ਦਿਨ ਕੰਮ ਬੰਦ ਰਿਹਾ, ਇਹਨੇ ਹਾਲ ਵੀ ਨਹੀਂ ਪੁੱਛਿਆ ਵੀ ਤੁਸੀਂ ਕਿਵੇਂ ਆ ਕਿਵੇਂ ਨਹੀਂ ਹੈਗੇ, ਘਰੇ ਰੋਟੀ ਪੱਕਦੀ ਆ ਕਿ ਨਹੀਂ ਪੱਕਦੀ ਗੀ।
ਹਾਂ ਜੀ, ਹਾਂ ਹਾਂ ਹਾਂ
ਮੈਨੂੰ ਹਾਰੇ ਨੂੰ ਤੱਕੇ ਨੂੰ ਇਹਨੂੰ ਪੁੱਛਿਆ, ਮੈਂ ਕਿਹਾ ਬਾਈ ਮੈਂ ਕੀ ਕਰਾਂ ਹੁਣ, ਮੇਰੇ ਤੋਂ ਤਾਂ ਰੋਟੀ ਤਾਂ ਕੀ ਪੱਕਣੀ ਹੈਗੀ, ਮੇਰਾ ਤਾਂ ਆਪਦਾ ਸਰੀਰ ਵੀ ਬਹੁਤ ਦੁਖੀ ਆ, ਨਾ ਮੈਂ ਕੰਮ ਕਰਨ ਜੋਗਾ ਗਾ।
ਹਾਂ ਜੀ,
ਫੇਰ ਇਹਨੇ ਮੈਨੂੰ ਦੱਸਿਆ, ਕਹਿੰਦਾ ਕਾਰਡ ਬਣਵਾ ਲਿਆ ਕਹਿੰਦਾ ਉੱਥੋਂ।
ਅੱਛਾ।
ਫੇਰ ਮੈਂ ਉੱਥੇ ਕਾਰਡ ਬਣਵਾ ਕੇ ਲਿਆ ਤੇ ਜੀ
ਦੇਖੋ, ਪੈਸੇ ਨਹੀਂ ਹੁੰਦੇ ਇਹਨਾਂ ਕੋਲੇ, ਨਸ਼ਾ ਨਹੀਂ ਮਿਲਦਾਗਾ, ਉਦੋਂ ਇਹ ਕਾਰਡ ਵਾਲੀਆਂ ਜੀਭ ਵਾਲੀਆਂ ਗੋਲੀਆਂ ਤੇ ਲੱਗ ਜਾਂਦੇ ਆ। ਸਾਰੀ ਗੱਲਬਾਤ ਕੀ ਹੈ ਫਿਰ? ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ ਸੀਗੀ ਵੀ ਸਾਨੂੰ ਕੰਮ ਸਿਖਾਇਓ?
ਅਸੀਂ ਬਹੁਤ ਇਹਨਾਂ ਦੇ ਰਿਸਪੈਕਟ ਕਰਦੇ ਸੀ, ਕੰਮ ਸਿੱਖਣ ਲਈ ਤਰਲੇ ਮਿੰਨਤਾਂ ਕਰਦੇ ਸੀਗੇ ਜੀ।
ਜੀ
ਤੇ ਜਦੋਂ ਅਸੀਂ ਇਹਨਾਂ ਨੇ ਜਦੋਂ ਆਪਦਾ ਕੰਮ ਪੂਰਾ ਹੋ ਜਾਂਦਾ, ਠੇਕੇ ਦੇ ਬਿਲਡਿੰਗ ਦਾ ਕੰਮ ਨਿਬੜ ਜਾਂਦਾ ਜੀ, ਜਦੋਂ ਅਸੀਂ ਘਰੇ ਰਹਿੰਦੇ ਸੀਗੇ, ਸਾਡਾ ਇਹ ਇੱਕ ਦਿਨ ਵੀ ਨਹੀਂ ਪੁੱਛ ਦੱਸ ਕਰਦੇ ਵੀ ਭਾਈ ਤੂੰ ਲੱਡੂ ਕਿਵੇਂ ਰਹਿਣਾ, ਕਿਵੇਂ ਨਹੀਂ ਰਹਿੰਦਾ।
ਜੀ ਜੀ, ਬਿਲਕੁਲ
ਅਸੀਂ ਆਪਦਾ ਕਾਰਡ ਜੋ ਸਾਨੂੰ ਕਣਕ ਮਿਲਦੀ ਆ, ਅਸੀਂ ਉਹ ਘਰੇ ਤਾਂ ਕੀ ਦੇਣੀ, ਉਹ ਵੀ ਵੇਚ ਕੇ ਅਸੀਂ ਨਸ਼ਾ ਪੱਤਾ ਲੈ ਲੈਂਦੇ ਸੀਗੇ।
ਜੀ, ਬਿਲਕੁਲ ਬਿਲਕੁਲ ਸਹੀ।
ਠੀਕ ਆ ਜੀ।
ਹਾਂਜੀ
ਸਾਡੀ ਅੱਜ ਸਾਨੂੰ ਆਪਦੀ ਭਾਵਨਾ ਜਗਾਉਣ ਲਈ ਮਿਲਿਆ। ਇਹ ਅੱਜ ਇਹ ਕਹਿੰਦੇ ਵੀ ਅਸੀਂ ਨਸ਼ਾ ਨਹੀਂ ਦਿੰਦੇ ਸੀ, ਇਹੀ ਇਹ ਆਪਦੀ ਬੇਇੱਜ਼ਤੀ ਨੂੰ ਮਹਿਸੂਸ ਕਰਦੇ ਆ।
ਜੀ, ਹਾਂ
ਤੇ ਅਸੀਂ ਕੰਮ ਸਿੱਖਣ ਦੇ ਮਾਰੇ ਇਹਨਾਂ ਕੋਲੇ ਲੱਗੇ ਪੜ੍ਹੇ ਲਿਖੇ, ਤੇ ਸਾਡੀ ਨਸ਼ੇ 'ਚ ਅੱਜ ਜ਼ਿੰਦਗੀ ਬਰਬਾਦ ਹੋ ਗਈ।
ਹਾਂ
ਤੇ ਸਾ- ਅਸੀਂ ਅੱਜ ਆਪਦੇ ਰਿਸ਼ਤੇਦਾਰਾਂ ਤੋਂ, ਆਪਦੇ ਪਰਿਵਾਰਕ ਮੈਂਬਰਾਂ ਤੋਂ, ਆਂਢ ਗੁਆਂਢ ਤੋਂ ਵੀ ਪਿੱਛੇ ਹਟ ਗਏ ਆ।
ਹਾਂ ਹਾਂ,
ਠੀਕ।
ਬਿਲਕੁਲ ਸਹੀ ਗੱਲ ਹੈ ਜੀ।
ਹੁਣ ਮੈਂ ਤੁਹਾਨੂੰ ਹੋਰ ਦੱਸਦਾ ਜੀ, ਇਹ ਮੈਨੂੰ ਕਹਿ ਰਿਹਾ ਸੀਗਾ ਵੀ ਮੈਂ ਨਸ਼ੇ ਵਾਲੇ ਬੰਦੇ ਨੂੰ ਪੈੜ ਤੇ ਕਿਵੇਂ ਖੜਾਵਾਂ, ਥੱਲੇ ਨਾ ਡਿੱਗ ਪਿਆ।
ਜੀ
ਇੱਕ ਗੱਲ ਹੋਰ ਸੁਣੋ, ਹੁਣ ਜਦੋਂ ਇਹ ਮੈਨੂੰ ਪਲੇਟਾਂ ਚੜਾਉਣ ਵਾਸਤੇ ਤਾਂ ਖੜਾ ਦਿੰਦਾ ਖਿੱਚਣ ਵਾਸਤੇ, ਤਾਂ ਮੈਂ ਉਦੋਂ ਨਹੀਂ ਡਿੱਗ ਸਕਦਾ।
ਜੀ ਜੀ, ਬਿਲਕੁਲ,
ਇਹ ਤਾਂ ਹੁਣ ਆਪਦੀਆਂ ਗੱਲਾਂ ਤੇ ਪਰਦਾ ਪਾ ਰਿਹਾਗਾ।
ਹਾਂ
ਇਹਦੇ ਨਾਲ ਗੱਲ ਹੋਈ ਸੀਗੀ ਵੀ ਮੈਨੂੰ ਤੂੰ ਕੰਮ ਸਿਖਾ, ਕੰਮ ਤਾਂ ਕੀ ਸਿਖਾਉਣਾ ਸੀ, ਇਹਨੇ ਨਸ਼ਾ ਕਰਨਾ ਸਿਖਾਤਾ ਵੀ ਐਂ ਕਰੀਦਾ ਹੁੰਦਾ ਨਸ਼ਾ।
ਹਾਂ
ਮੈਂ ਮੈਂ ਪਹਿਲਾਂ ਤਾਂ ਲੱਗਿਆ ਸੀਗਾ, ਮੈਨੂੰ ਕਹਿੰਦਾ ਸੀ ਲੱਡੂ ਤੂੰ ਭੇਤ ਨਹੀਂ ਦੇਣਾ ਆਪਣੇ ਕੰਮ ਤੋਂ, ਇਹ ਢਾਈ ਸੌ ਲੈਂਦੇ ਤੈਨੂੰ ਸਾਢੇ ਤਿੰਨ ਸੌ ਦੇ ਦੂੰਗਾ ਮੈਂ।
ਜੀ, ਅੱਛਾ
ਇਹ ਮੈਨੂੰ ਕਹਿੰਦਾ ਸੀ, ਤੂੰ ਭੇਤ ਨਹੀਂ ਦੇਣਾ, ਮੈਂ ਤੈਨੂੰ ਪਹਿਲਾਂ ਕੰਮ ਸਿਖਾ ਦੂੰਗਾ।
ਅੱਛਾ,
ਠੀਕ ਆ। ਮੈਂ ਤਾਂ ਬਸ ਇੱਟਾਂ ਚੱਕ ਕੇ ਇੱਧਰ ਸੀਮੈਂਟ ਲਾਤਾ, ਉੱਧਰ ਲੈ ਗਿਆ, ਉੱਧਰ ਲੈ ਗਿਆ, ਬਸ ਮਾੜਾ ਮੋਟਾ ਮੈਨੂੰ ਹਿਸਾਬ ਕਿਤਾਬ ਦਾ ਆਉਂਦਾ ਸੀਗਾ ਤੇ ਮੈਨੂੰ ਨਾਲ ਰੱਖਦਾ ਸੀ।
ਹਾਂ ਹਾਂ ਹਾਂ
ਮੈਨੂੰ ਐ ਹੁੰਦਾ ਸੀ ਮੈਨੂੰ ਠੇਕੇਦਾਰ ਨਾਲ ਰੱਖਦਾ, ਨਾਲ ਰੱਖਦਾ, ਐ ਨਹੀਂ ਪਤਾ ਸੀ ਮੇਰੀ ਜ਼ਿੰਦਗੀ ਬਰਬਾਦ ਕਰੀ ਜਾਂਦਾ ਇਹ।
ਹਾਂ ਹਾਂ, ਬਿਲਕੁਲ। ਵੇਖੋ ਠੇਕੇਦਾਰ ਸਾਹਿਬ, ਉਹ ਕਹਿੰਦੇ ਵੀ ਦਿਹਾੜੀ ਦੇ ਵਿੱਚ ਵੀ ਵਿਤਕਰਾ ਕਰਦੇ ਸੀਗੇ ਇਹਨਾਂ ਨੂੰ, ਤੁਸੀਂ ਅਲੱਗ-ਅਲੱਗ ਤਰ੍ਹਾਂ ਦੀ ਦਿਹਾੜੀ ਦਿੰਦੇ ਸੀਗੇ।
ਦਿਹਾੜੀ ਨਹੀਂ ਜੀ, ਇਹ ਤਾਂ ਐਕਸਪੀਰੀਅੰਸ ਦੇ ਹਿਸਾਬ ਨਾਲ ਹੁੰਦਾ। ਹੁਣ ਜਿਹੜਾ ਕਿ ਕੋਈ ਵੀ ਆਪਾਂ ਕਾਰਪੋਰੇਟ ਸਿਸਟਮ 'ਚ ਦੇਣੇ ਆ, ਜਿਹੜਾ ਵੱਧ ਜਿਹਦੇ ਕੋਲ ਐਕਸਪੀਰੀਅੰਸ ਉਹਨੂੰ ਵੱਧ ਸੈਲਰੀ ਮਿਲਦੀ ਆ, ਜਿਹਦੇ ਕੋਲ ਘੱਟ ਆ ਉਹਨੂੰ ਘੱਟ ਮਿਲਦੀ ਆ।
ਹਾਂ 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 ਹਾਂ,
ਇਹ ਤਾਂ ਸੁਭਾਵਿਕ ਗੱਲ ਆ ਨਾ, ਸਿੱਧੀ ਜੀ ਗੱਲ ਆ। ਹੁਣ ਬਾਕੀ ਇਹ ਗੱਲ ਆ ਜੀ ਕਿ ਪਲੇਟਾਂ ਚੜਾਉਣੀਆਂ ਇਹ ਗੱਲਾਂ ਕਰ ਰਹੇ ਆ ਕਿ ਸੱਟ ਉਦੋਂ ਹੀ ਵੱਜ ਸਕਦੀ ਆ।
ਠੀਕ ਹੈ ਜੀ। ਹਾਂ ਹਾਂ ਹਾਂ
ਸਾਡਾ ਕੰਮ ਹੀ ਇਦਾਂ ਦਾ ਜੀ, ਕਿਸੇ ਨੂੰ ਵੀ ਕੁਝ ਵੀ ਹੋ ਸਕਦਾ।
ਹਾਂ
ਹੁਣ ਜੇ ਅਸੀਂ ਮੈਂ ਇਹਨਾਂ ਨੂੰ ਪੈਸੇ ਦੇ ਕੇ ਲੈ ਕੇ ਆਇਆ ਤਾਂ ਮੈਂ ਤਾਂ ਕੰਮ ਕਰਾਉਂਗਾ, ਠੀਕ ਆ, ਕੰਮ ਮੈਂ ਕਰਾਉਣਾ ਗਾ, ਇਹਨਾਂ ਨੂੰ ਪੈਸੇ ਦਿੰਨਾਗਾ।
ਜੀ, ਹਾਂ ਹਾਂ,
ਹੁਣ ਇਹ ਇਹ ਗੱਲਾਂ ਕਿਉਂ ਕਰ ਰਹੇ ਹੈਗੇ?
ਨਹੀਂ ਤੁਹਾਡੇ ਕੋਲੇ ਮਾੜਾ ਮੋਟਾ।
ਹੁਣ ਇਹ ਤੁਹਾਨੂੰ ਦੱਸਦਾ ਜੀ, ਮੇਰੀ ਮੈਂ ਨਾ ਜਾਣਾਗਾ, ਮੇਰੇ ਕੋਲ ਟਾਈਮ ਬਹੁਤ ਥੋੜਾ।
ਹਾਂ ਜੀ,
ਗੱਲ ਮੈਂ ਇਹਨਾਂ ਦੀ ਨਿਬੇੜ ਦਿੰਦਾ ਕਿ ਇਹ ਐਂ ਕਿਉਂ ਕਰ ਰਹੇ ਆ। ਹੁਣ ਇਹਨਾਂ ਨੂੰ ਹੁਣ ਮੈਂ ਦਿਹਾੜੀ ਤੇ ਲਿਜਾਣਾ ਬੰਦ ਕਰਦਾ, ਕਿਉਂਕਿ ਇਹਨਾਂ ਦੇ ਸਰੀਰ ਕੰਮ ਨਹੀਂ ਕਰਦੇ।
ਹਾਂ ਅੱਛਾ।
ਠੀਕ ਆ, ਢਾਈ ਢਾਈ ਸੌ ਦਾ ਤਾਂ ਕੰਮ ਕੀ ਛੱਡੋ ਕਿ ਡੇਢ ਸੌ ਦਾ ਵੀ ਕੰਮ ਨਹੀਂ ਕਰਦੇ।
ਹਾਂ। ਅੱਛਾ।
ਠੀਕ ਆ, ਹੁਣ ਮੈਂ ਇਹਨਾਂ ਨੂੰ ਦਿਹਾੜੀ ਨਹੀਂ ਲੈ ਕੇ ਜਾਂਦਾ, ਨਸ਼ਾ ਇਹਨਾਂ ਦਾ ਕਿਤੇ ਪੂਰਾ ਨਹੀਂ ਹੁੰਦਾ।
ਹਾਂ ਹਾਂ
ਹੋਰ ਵੀ ਇਹਨਾਂ ਨੂੰ ਪਤਾ ਲੱਗ ਗਿਆ ਮਿਸਤਰੀਆਂ ਨੂੰ, ਉਹ ਵੀ ਨਹੀਂ ਲੈ ਕੇ ਆਉਂਦੇ, ਘਰੇ ਭੁੱਖੇ ਮਰਦੇ ਆ।
ਹਾਂ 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 ਹਾਂ
ਇਹ ਮੇਰੇ ਕੋਲ ਆਏ ਸੀ ਕਿ ਬਈ ਕੰਮ ਲਾ ਲਾ।
ਹਾਂ
ਹੁਣ ਮੈਂ ਇਹ ਵੱਡੇ ਵੱਡੇ ਕੰਮ ਕਰਦਾਗਾ, ਠੀਕ ਆ, ਮੈਂ ਉੱਥੇ ਉਹਨਾਂ ਨੂੰ ਵਧੀਆ ਇੱਕ ਕੰਮ ਕਰਕੇ ਦੇਣਾ ਹੁੰਦਾ, ਨਹੀਂ ਜੇ ਉੱਨੀ ਇੱਕੀ ਰਹਿ ਜੇ ਤਾਂ ਬਈ ਸਾਡੀ ਪੇਮੈਂਟ ਰੋਕ ਲੈਂਦੇ ਆ।
ਹਾਂ ਹਾਂ।
ਤੇ ਇਹੋ ਜਿਹੇ ਨਸ਼ੇ ਵਾਲੇ ਬੰਦੇ ਨੂੰ ਮੈਂ ਨਾਲ ਰੱਖ ਕੇ ਆਪਦਾ ਕੰਮ ਥੋੜੀ ਖਰਾਬ ਕਰਨਾਗਾ।
ਅੱਛਾ। ਹਾਂ ਹਾਂ ਹੁਣ
ਬਸ ਇਸੇ ਗੱਲ ਦੀ ਖੁੰਦਕ ਖਾ ਕੇ ਇਹਨਾਂ ਨੇ ਤੁਹਾਨੂੰ ਸੱਦ ਲਿਆ ਤੇ ਤੁਸੀਂ ਵੀ ਵਿਹਲੇ ਆ, ਮਾਈਕ ਚੱਕ ਕੇ ਜਿਹੜੇ ਤੁਰ ਪੈਂਦੇ ਆਗੇ, ਠੀਕ ਆ।
ਹਾਂ ਹਾਂ
ਤੇ ਇਹ ਸਰਾਸਰ ਮੇਰੇ ਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਆ।
ਹਾਂ
ਸਾਡਾ ਤੁਸੀਂ ਟਾਈਮ ਵੀ ਵੇਸਟ ਕੀਤਾ। ਮੈਨੂੰ ਲੱਗਿਆ ਸੀਗਾ ਕਿ ਤੁਸੀਂ ਸਿਆਣੇ ਹੋਵੋਗੇ, ਮੇਰੇ ਪੱਖ ਦੀ ਗੱਲ ਕਰੋਗੇ।
ਹਾਂ
ਕਸੂਰ ਬਈ ਇਹਨਾਂ ਦਾ ਨਹੀਂ, ਕਸੂਰ ਤੁਹਾਡਾ ਵੀ ਆ, ਜਿਹੜੇ ਗਲਤ ਮੁੱਦਿਆਂ ਦੇ ਇਹਨਾਂ ਨੂੰ ਸਪੋਰਟ ਕਰਦੇ ਆ।
ਹਾਂ। ਅੱਛਾ।
ਇਹੋ ਹੀ ਇਹਨਾਂ ਨੂੰ ਸ਼ਹਿ ਮਿਲਦੀ ਹੈਗੀ ਤੇ ਇਹ ਸਾਡੇ ਵਰਗਿਆਂ ਦੇ ਝੂਠੇ ਇਲਜ਼ਾਮ ਲਾ ਕੇ ਸਾਡੇ ਤੋਂ ਪੈਸੇ ਹਿੱਟਦੇ ਆ।
ਅੱਛਾ ਜੀ। ਜਦੋਂ ਤੁਸੀਂ ਕੰਮ ਕਰਾਉਣਾ ਹੁੰਦਾ ਉਦੋਂ ਤੁਸੀਂ ਕਹਿੰਦੇ ਆ ਵੀ ਕੋਈ ਨਹੀਂ ਖਾ ਲਾ ਦੋ ਹੋਰ, ਉਦੋਂ ਤੁਸੀਂ ਕਹਿੰਦੇ ਆ ਵੀ ਹੋਰ ਖਾ ਲਾ, ਕੋਈ ਨਹੀਂ ਪੈਸੇ ਚਾਹੀਦੇ ਆ ਪੈਸੇ ਲੈ ਲਾ, ਠੀਕ ਹੈ। ਹੁਣ ਤੁਹਾਡੀ ਬੇਇੱਜ਼ਤੀ ਦਾ ਸਵਾਲ ਆਇਆ ਤੇ ਤੁਸੀਂ ਕਹਿੰਦੇ ਆ ਤੁਸੀਂ ਮੈਕ ਚੱਕ ਕੇ ਤੁਰ ਪੈਂਦੇ ਆ, ਤੁਸੀਂ ਨਸ਼ੇ ਤੇ ਲਾਉਨੇ ਆ ਮੁੰਡੇ, ਠੀਕ ਹੈ। ਜਦੋਂ ਤੁਹਾਡੇ ਕੋਲ ਮੁੰਡੇ ਕੰਮ ਕਰਨ ਕੰਮ ਸਿੱਖਣ ਵਾਸਤੇ ਆਏ ਸੀਗੇ, ਠੀਕ ਹੈ, ਹੁਣ ਬੇਇੱਜ਼ਤੀ ਤੋਂ ਬੇਇੱਜ਼ਤੀ ਤੋਂ ਭੱਜਦੇ ਆ ਤੁਸੀਂ, ਠੀਕ ਹੈ।
ਓ ਯਾਰ ਕੰਮ ਤਾਂ ਜਦੋਂ ਵੀ ਆਪਦਾ ਆਇਆ ਤੂੰ ਮੇਰਾ ਤੇ।
ਕੰਮ ਤੇ ਲਾ ਕੇ ਦੋ ਨੌਜਵਾਨ।
ਪੂਰੀ ਗੱਲ ਕਰਕੇ ਜਾ, ਤੂੰ ਹੁਣ ਜਾਨਾ ਕਿੱਧਰ ਆਗਾ?
ਹਾਂ ਵੇਖੋ, ਹਾਂ ਬਿਲਕੁਲ ਸਹੀ ਗੱਲ, ਬਿਲ
ਬਾਈ ਜੀ ਆ ਦੇਖ ਲਓ, ਜੇ ਸੱਚਾ ਹੁੰਦਾ ਤਾਂ ਖੜਦਾ ਨਾ ਇੱਥੇ। ਭੱਜ ਗਿਆ ਹੁਣ ਇਸ ਵਿੱਚੋਂ ਗੱਲ ਛੱਡ ਕੇ ਭੱਜ ਗਿਆ, ਗੱਲ ਪੂਰੀ ਵੀ ਨਹੀਂ ਕਰਕੇ ਗਿਆ ਇਹ।
ਠੀਕ ਹੈ, ਬਿਲਕੁਲ ਸਹੀ ਗੱਲ ਹੈ ਜੀ। ਗੱਲ ਸੁਣੋ ਮੇਰੀ, ਤੁਸੀਂ
ਆ ਬਾਪੂ ਜੀ ਨੂੰ ਪੁੱਛੋ ਸਾਰਾ ਕੁਝ, ਇਹਨੂੰ ਵੀ ਥੋੜਾ ਬਹੁਤ ਪਤਾ।
ਇਹਨਾਂ ਕੋਲੇ ਨਸ਼ਾ ਹੁੰਦਾ ਠੇਕੇਦਾਰ ਕੋਲ ਕਿ ਨਹੀਂ ਹੁੰਦਾ?
ਥੋੜਾ ਬਹੁਤ ਥੋੜਾ ਬਹੁਤ ਹੁੰਦਾ ਜੀ, ਥੋੜਾ ਬਹੁਤਾ ਇੱਕ ਅੱਧੀ ਗੋਲੀ ਦੇ ਦਿੰਦਾ ਜੀ।
ਹੈ ਹੁੰਦਾ?
ਮੈਨੂੰ ਵੀ ਇੱਕ ਦੋ ਵਾਰੀ ਗਿਆ ਸੀ, ਮੈਂ ਕਿਹਾ ਜੀ ਨਹੀਂ ਨਹੀਂ।
ਹਾਂ। ਅੱਛਾ।
ਮੈਂ ਇਹ ਕਹਿੰਦਾ ਜਿਹੜੇ ਤੇਰੇ ਨਸ਼ੇੜੀ ਆ, ਮੇਰੇ ਬਰਾਬਰ ਖੜਾ ਕਰੋ।
ਅੱਛਾ, ਲਾਲਚ ਕਰਦਾ ਸੀ ਠੇਕੇਦਾਰ ਪੂਰਾ ਆਪਦਾ।
ਸਾਰੇ ਸਾਰਿਆਂ ਨੂੰ ਹੁੰਦਾ ਜੀ।
ਹਾਂ ਵੇਖੋ, ਬਜ਼ੁਰਗ ਨੇ ਬਿਲਕੁਲ ਸਹੀ ਗੱਲ ਦੱਸੀ ਹੈ, ਕਹਿੰਦਾ ਵੀ ਲਾਲਚ ਕਰਦਾ ਠੇਕੇਦਾਰ, ਨਸ਼ੇ ਤੇ ਲਾਉਂਦਾ ਮੁੰਡਿਆਂ ਨੂੰ, ਠੀਕ ਹੈ। ਜਿਹੜੀਆਂ ਗੋਲੀਆਂ ਗੁਲੀਆਂ ਆਵੇਂ ਮਿਲ ਜਾਂਦੀਆਂ।
ਆਮ ਹੀ ਮਿਲ ਜਾਂਦੀਆਂ ਇਹ ਗੋਲੀਆਂ। ਹੁਣ ਸਾਨੂੰ ਇਹਨੇ ਆਪ ਵੀ ਦੱਸਿਆ ਸੀ, ਕਹਿੰਦਾ ਇੱਥੇ ਜਾ ਵੜੋ। ਹੁਣ ਤੁਸੀਂ ਇਸੇ ਸ਼ਹਿਰ ਦੇ ਰਹਿਣ ਵਾਲੇ ਹੋ ਤੁਸੀਂ ਵੀ, ਹੁਣ ਇੱਥੇ ਆ ਮੋੜ ਪਰਲੇ ਮੋੜ ਤੇ ਜਾ ਵੜੋ, ਅੱਧੀ ਮੁੜੀ ਫਿਰੋਗੇ, ਹਰੇਕ ਦੀ ਜੇਬ 'ਚ ਨਸ਼ਾ, ਜਿੰਨੇ ਮੈਡੀਕਲ ਹੈਗੇ ਆ ਸਾਰੇ ਸਾਰਿਆਂ ਤੋਂ ਨਸ਼ਾ ਮਿਲਦਾ।
ਹਾਂ। ਅੱਛਾ। ਹੈ।
ਕੱਲਾ ਠੇਕੇ ਦਾ ਕਸੂਰ ਨਹੀਂ, ਠੇਕੇ ਦਾ ਕਸੂਰ ਹੈ ਕਿਹਾ ਜਾਂਦਾ।
ਹਾਂ।
ਉਹ ਜਿਹਨਾਂ ਨੂੰ ਮਜ਼ਦੂਰ ਮਿਲਦੇ ਨਹੀਂ ਮੇਰੇ ਵਰਗੇ, ਤੇ ਫਿਰ ਕਰੇ ਵੀ ਕੀ?
ਹਾਂ, ਬਿਲਕੁਲ। ਪਰ ਵੇਖੋ ਵੀ ਮਜ਼ਦੂਰ, ਵੇਖੋ ਮਜ਼ਦੂਰਾਂ ਨੂੰ ਜ਼ਿਆਦਾ ਕੰਮ ਕਰਾਉਣ ਵਾਸਤੇ ਫਿਰ ਵੀ ਗੋਲੀਆਂ ਤਾਂ ਦਿੰਦਾ ਨਾ।
ਇਹਨਾਂ ਨੂੰ ਸੋਚਣਾ ਚਾਹੀਦਾ। ਫਿਰ ਲਾਲਚ ਬੇਈਮਾਨ ਇਹਨਾਂ ਇਹਨਾਂ ਨੂੰ ਸਮਝਣਾ ਚਾਹੀਦਾ।
ਹਾਂ, ਇਹ ਮੈਡੀਕਲਾਂ ਤੋਂ ਲਿਆਉਂਦਾ ਨਸ਼ਾ, ਨਸ਼ਾ ਤਾਂ ਮੈਡੀਕਲਾਂ ਤੋਂ ਲਿਆਉਂਦਾ।
ਇਹ ਸਿਆਣੇ ਆ। ਇਹ ਨਹੀਂ ਮੈਨੂੰ ਪਤਾ ਰੱਬ ਜੀ।
ਵੇਖੋ ਨਸ਼ਾ ਮੈਡੀਕਲਾਂ ਤੋਂ ਵਿਕਦਾਗਾ, ਠੀਕ ਹੈ। ਜਿਹੜੇ ਨਸ਼ੇ ਕਰਕੇ ਨੌਜਵਾਨ ਦੋਨੇ ਅੱਜ ਆਪਣੀ ਜ਼ਿੰਦਗੀ ਇੱਕ ਤਰ੍ਹਾਂ ਦੀ ਬਰਬਾਦ ਕਰ ਚੁੱਕੇ ਆ। ਠੇਕੇਦਾਰ ਨੂੰ ਪੂਰਾ ਲਾਲਚ ਸੀਗਾ, ਲਾਲਚ ਕਰਕੇ ਤੁਹਾਡੇ ਤੋਂ ਨਸ਼ਾ ਕੰਮ ਕਰਾਉਂਦਾ।
ਨਸ਼ਾ ਦੇ ਕੇ ਕੰਮ ਕਰਾਉਂਦਾ ਸੀਗਾ ਜੀ। ਮੈਂ ਇੱਕ ਦਿਨ ਅਹ, ਤੁਰਿਆ ਜਾਂਦਾ ਮੈਂ ਤਾਂ ਪੈਰ ਤੋਂ ਡਿੱਗਿਆ ਤੇ ਮੈਨੂੰ ਇੱਕ ਦਿਨ ਠੇਕੇਦਾਰ ਨੇ ਇਹ ਪਹਿਲਾਂ ਲੱਡੂ ਲੱਡੂ ਕਰਦਾ ਰਹਿੰਦਾ ਸੀ।
ਹਾਂ
ਜਿੱਦੇ ਦਾ ਮੈਂ ਘਰੇ ਰਿਹਾ, ਮੈਨੂੰ ਦਵਾ ਕੇ ਪੰਦਰਾਂ ਸੌ ਦਾ ਸੌਦਾ, ਮੈਨੂੰ ਕਿਤੇ ਫੋਨ ਵੀ ਨਹੀਂ ਚੱਕਿਆ ਮੇਰਾ ਜੀ।
ਹਾਂ ਹਾਂ। ਅੱਛਾ, ਫੋਨ ਚੱਕਣੋਂ ਹਟ।
ਐਨ ਫੋਨ ਵੀ ਚੱਕਣੋਂ ਹਟ ਗਏ। ਉੱਤੋਂ ਸਰੀਰ ਟੁੱਟਦਾ ਹੀ ਨਸ਼ੇ ਨਾਲ, ਉਧਰੋਂ ਘਰ ਦੇ ਹਾਲਾਤ ਮਾੜੇ ਹੋਏ ਪਏ ਆ, ਪਰਿਵਾਰਕ ਸਭੀ ਮੈਂਬਰ ਸਾ- ਸਾਥ ਛੱਡ ਗਈ।
ਹਾਂ ਹਾਂ। ਹਾਂ
ਇਹ ਵਿਚਾਰਾ ਮੈਨੂੰ ਕਹਿੰਦਾ ਮੈਂ ਤੈਨੂੰ ਲੈ ਕੇ ਚੱਲੂਗਾ, ਲੈ ਕੇ ਚੱਲੂਗਾ, ਇਹ ਤਾਂ ਆਪ ਦਲਦਲ 'ਚ ਫਸਿਆ ਪਿਆ ਜੀ।
ਹਾਂ ਵੇਖੋ, ਤੇ ਫਿਰ ਬਾਈ ਵੀ ਤੁਸੀਂ ਇਹਨਾਂ ਦਾ ਕਿਵੇਂ ਕਰਦੇ ਹੋ? ਔਖਾ ਹੋ ਜਾਂਦਾ ਬਹੁਤ।
ਬਹੁਤ ਔਖਾ ਜੀ, ਸਾਨੂੰ ਹੀ ਪਤਾ ਵੀ ਸਾਡੇ ਘਰ ਦਾ ਗੁਜ਼ਾਰਾ ਕਿਵੇਂ ਹੁੰਦਾਗਾ।
ਜੀ।
ਸਾਨੂੰ ਤਾਂ ਇਹਨੇ ਦਲਦਲ ਚ ਫਸਾਤਾ ਗਾ ਇੱਕ। ਹੁਣ ਇਹ ਆਪ ਸੱਚਾ ਬਣਦਾਗਾ।
ਵੇਖੋ। ਹਾਂ।
ਮੈਂ ਇੱਕ ਪੜ੍ਹਿਆ ਲਿਖਿਆ ਨੌਜਵਾਨ ਆ, ਮੈਨੂੰ ਰੁਜ਼ਗਾਰ ਨਾ ਮਿਲਣ ਕਰਕੇ ਮੈਂ ਸੋਚਿਆ ਸੀ ਚੱਲ ਮੈਂ ਕੋਈ ਕੰਮ ਸਿੱਖ ਲੈਣਾ ਤੇ ਮੈਂ ਆਪਦੀ ਵਧੀਆ ਜ਼ਿੰਦਗੀ ਲੰਘਾਊਂਗਾ, ਪਰ ਲੰਘਾਉਣ ਦੀ ਬਜਾਏ ਇਹਨੇ ਤਾਂ ਮੈਨੂੰ ਜਮਾਂ ਹੀ ਬਸ ਵੀ ਜਮਾਂ ਹੀ ਬਰਬਾਦ ਕਰਤਾਗਾ।
ਹਾਂ ਹਾਂ ਹਾਂ।
ਮੈਂ ਹੁਣ ਕੁਝ ਬਿਆਨ ਨਹੀਂ ਕਰ ਸਕਦਾ ਜੀ।
ਵੇਖੋ, ਸਰਾਸਰ ਜਿਹੜੇ ਕੁਝ ਇਲਜ਼ਾਮ ਪੜ੍ਹੇ ਲਿਖੇ ਨੌਜਵਾਨਾਂ ਦੇ ਪੰਜਾਬ ਸਰਕਾਰ ਤੇ ਵੀ ਲੱਗਦੇ ਆ, ਨਸ਼ੇ ਤੇ ਵੀ ਲੱਗਦੇ ਆ। ਨਸ਼ਾ ਮੈਡੀਕਲਾਂ ਤੋਂ ਮਿਲਦਾਗਾ ਤਾਂ ਹੀ ਲੋਕੀ ਨਸ਼ੇ ਤੇ ਲੱਗਦੇ ਆ, ਠੀਕ ਹੈ। ਇਹ ਨਸ਼ੇ ਤੇ ਲੱਗੇ ਆ, ਕੁਝ ਠੇਕੇਦਾਰ ਦੀਆਂ ਗਲਤੀਆਂ, ਕੁਝ ਇਹਨਾਂ ਦੀਆਂ ਵੀ ਗਲਤੀਆਂ, ਪੜ੍ਹੇ ਲਿਖੇ ਹੋ ਕੇ ਨਸ਼ੇ ਤੇ ਲੱਗ ਗਏ। ਕੁਝ ਇਲਜ਼ਾਮ ਪੰਜਾਬ ਸਰਕਾਰ ਤੇ ਵੀ ਲੱਗਦੇ ਆ, ਕੁਝ ਇਲਜ਼ਾਮ ਡਰੱਗ ਵਾਲੇ ਜਿਹੜੇ ਇੰਸਪੈਕਟਰ ਆ ਉਹਨਾਂ ਤੇ ਵੀ ਲੱਗਦੇ ਆ, ਕਿਉਂਕਿ ਨਸ਼ਾ ਵਿਕਦਾ ਪੰਜਾਬ ਦੇ ਵਿੱਚ ਤਾਂ ਹੀ ਜਨਤਾ ਨਸ਼ਾ ਕਰਦੀ ਹੈ। ਤੁਹਾਨੂੰ ਵੀ ਇੱਕ ਸੁਨੇਹਾ ਦਿੱਤਾਗਾ, ਸੁਨੇਹੇ ਤੇ ਜ਼ਰੂਰ ਤੁਸੀਂ ਅਸਰ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਬਣੇ ਰਹੋ ਇਸੇ ਤਰ੍ਹਾਂ ਰਮਨ ਸੋਢੀ ਨਾਲ।